ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਅੰਦਰ ਤਿੰਨ ਥਾਵਾਂ ਦੇ ਉੱਤੇ ਬੰਦੇ ਨੂੰ ਇਕੱਲੇ ਨੂੰ ਜਾਣਾ ਪੈਂਦਾ ਹੈ, ਇਹਦੇ ਨਾਲ ਹੋ ਕੇ ਕੋਈ ਚੱਲਣਾ ਵੀ ਚਾਹੇ ਤੇ ਨਹੀਂ ਜਾ ਸਕਦਾ। ਨੰਬਰ 1, ਸ਼ਿਖਰ ਦੇ ਉੱਤੇ। ਉਹ ਸ਼ਿਖਰ ਕਿਸੇ ਵੀ ਤਰ੍ਹਾਂ ਦਾ ਹੋਵੇ, ਕਿਸੇ ਵੀ ਫੀਲਡ ਦੇ ਅੰਦਰ ਹੋਵੇ, ਸ਼ਿਖਰ ਦੇ ਉੱਤੇ ਜਦੋਂ ਵੀ ਪਹੁੰਚਦਾ ਹੈ, ਕਦੇ ਭੀੜ ਨਹੀਂ ਪਹੁੰਚਦੀ, ਬੰਦਾ ਇਕੱਲਾ ਪਹੁੰਚਦਾ ਹੈ। ਨੰਬਰ 2 ਦੇ ਉੱਤੇ ਸਿੰਘਾਸਨ ਦੇ ਉੱਤੇ ਕੋਈ ਸਟੇਟ ਦਾ ਸੀਐਮ ਬਣਦਾ ਹੈ ਜਾਂ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਦਾ ਹੈ, ਤੇ ਐਦਾਂ ਨਹੀਂ ਹੁੰਦਾ ਵੀ 20 ਇਕੱਠੇ ਬੰਦੇ ਆਣ ਕੇ ਤੇ ਦੇਸ਼ ਦੀ ਪ੍ਰਾਈਮ ਮਿਨਿਸਟਰ ਦੀ ਸੀਟ ਦੇ ਉੱਤੇ ਬਹਿ ਜਾਂਦੇ ਨੇ, ਬਹਿੰਦਾ ਇੱਕ ਹੈ, ਬਣਾਉਣ ਵਾਲੇ ਜ਼ਿਆਦਾ ਹੋ ਸਕਦੇ ਨੇ। ਨੰਬਰ 3, ਜਦੋਂ ਇਹ ਮਰਗਟ ਵਿੱਚ ਜਾਂਦਾ ਹੈ, ਸ਼ਮਸ਼ਾਨ ਭੂਮੀ ਵਿੱਚ ਜਾਂਦਾ ਹੈ, ਤੇ ਉਦੋਂ ਵੀ ਇਕੱਲੇ ਨੂੰ ਜਾਣਾ ਪੈਂਦਾ ਹੈ। ਇਹਦੇ ਨਾਲ ਜਾਣ ਵਾਲੇ ਬੜੇ ਨੇ, ਛੱਡ ਕੇ ਆਉਣ ਵਾਲੇ ਬੜੇ ਨੇ, ਇਹਨੂੰ ਦਫਨਾਉਣ ਵਾਲੇ, ਸੰਸਕਾਰ ਕਰਨ ਵਾਲੇ ਬੜੇ ਨੇ, ਪਰ ਮਰਦਾ ਇਕੱਲਾ ਹੀ ਹੈ। ਸੜਨਾ ਜਾਂ ਦਫਨ ਹੋ ਜਾਣਾ ਇਹ ਇਕੱਲੇ ਦੇ ਹਿੱਸੇ ਵਿੱਚ ਆਇਆ ਹੈ। ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਕਰਨੀ ਚਾਹੁੰਦਾ, ਦੁਨੀਆ 'ਚ ਬੰਦਾ ਭੀੜ 'ਚ ਘਿਰਿਆ ਰਹਿੰਦਾ ਹੈ ਤੇ ਜਿਹੜੀ ਸ਼ਿਖਰ ਦੇ ਉੱਤੇ ਪਹੁੰਚਣ ਦੀ ਗੱਲ ਹੈ ਨਾ, ਉਹ ਭੀੜ ਦੇ ਹਿੱਸੇ ਵਿੱਚ ਨਹੀਂ ਆਉਂਦੀ। ਸ਼ਿਖਰ ਕਿਸੇ ਵੀ ਫੀਲਡ ਦਾ ਹੋਵੇ, ਚਲੋ ਮੈਂ ਗੱਲ ਕਰਦੇ ਹਾਂ ਵੀ ਹਿਮਾਲਿਆ ਦੀ ਚੋਟੀ ਦੇ ਉੱਤੇ ਤੁਸੀਂ ਕਦੀ ਭੀੜ ਵੇਖੀ? ਹਿਮਾਲਿਆ ਦੀ ਚੋਟੀ ਦੇ ਉੱਤੇ, ਸ਼ਿਖਰ ਦੇ ਉੱਤੇ ਜਾਣ ਵਾਲਿਆਂ ਨੂੰ ਅਗਰ ਗੂਗਲ ਤੋਂ ਸਰਚ ਕਰੋਗੇ ਤੇ ਉਂਗਲਾਂ ਤੇ ਗਿਣੇ ਜਾਣ ਜੋਗੇ ਸ਼ਖਸ ਬਾਕੀ ਰਹਿ ਜਾਂਦੇ ਨੇ। ਥੱਲੇ ਗਰਾਊਂਡ ਲੈਵਲ ਦੇ ਉੱਤੇ ਭੀੜ ਬੜੀ ਹੈ, ਗਲੀਆਂ ਦੇ ਅੰਦਰ, ਬਾਜ਼ਾਰਾਂ ਦੇ ਅੰਦਰ, ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਰਾਵਾਂ ਖੇੜਿਆਂ ਦੇ ਅੰਦਰ। ਪਰ ਜਦੋਂ ਚੋਟੀ ਤੇ ਜਾਣ ਦੀ ਗੱਲ ਆਉਂਦੀ ਹੈ ਨਾ, ਉਦੋਂ ਹੀ ਇਕੱਲਾ ਦੁਕੱਲਾ ਹੀ ਉੱਥੇ ਪਹੁੰਚਦਾ ਹੈ, ਭੀੜ ਪਿੱਛੇ ਰਹਿ ਜਾਂਦੀ ਹੈ। ਹੁਣ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਵੀ ਕਦੇ ਵੀ ਇਹ ਨਾ ਸੋਚੋ ਕਿ ਮੇਰੇ ਨਾਲ ਭੀੜ ਨਹੀਂ ਚੱਲ ਰਹੀ, ਮੈਂ ਆਹ ਕੰਮ ਕਿਉਂ ਕਰਾਂ, ਮੈਂ ਇਸ ਰਾਹ ਤੇ ਕਿਉਂ ਨਿਕਲਾਂ, ਇਹ ਕੰਮ ਮੇਰੇ ਤੋਂ ਹੋਣਾ ਨਹੀਂ ਕਿਉਂਕਿ ਮੇਰੇ ਨਾਲ ਤੁਰਨ ਵਾਲਾ ਨਹੀਂ ਹੈ, ਕੋਈ ਮੇਰਾ ਸਹਾਰਾ ਨਹੀਂ ਹੈ, ਕੋਈ ਬੋਲ ਬਾਣੀ ਵਾਲਾ ਨਹੀਂ ਹੈ, ਕੋਈ ਮੇਰਾ ਮਦਦਗਾਰ ਨਹੀਂ ਹੈ। ਕੋਈ ਸ਼ਿਖਰ ਮਿਥੋ, ਕੋਈ ਆਪਣੀ ਚੋਟੀ ਨੂੰ ਮਿਥੋ, ਜਨੂੰਨ ਬਣਾਓ ਤੁਰਨ ਦਾ ਤੇ ਆਪਣੇ ਪੈਰਾਂ ਦੇ ਉੱਤੇ ਸਹਾਰਾ ਰੱਖ ਕੇ ਤੁਰਨਾ ਸ਼ੁਰੂ ਕਰੋ। ਸ਼ਿਖਰ ਅਗਰ ਇਕੱਲੇ ਦੇ ਹਿੱਸੇ ਵਿੱਚ ਆਇਆ ਹੈ, ਚੋਟੀ ਅਗਰ ਇਕੱਲੇ ਦੇ ਹਿੱਸੇ ਵਿੱਚ ਆਈ, ਜਿਵੇਂ ਹਿਮਾਲਿਆ ਦੀ ਚੋਟੀ ਦਾ ਮੈਂ ਜ਼ਿਕਰ ਕਰ ਰਿਹਾ ਸਾਂ, ਤੇ ਫਿਰ ਚੋਟੀ ਤੇ ਪਹੁੰਚਣਾ ਹੈ ਤੇ ਜਿਹੜੀਆਂ ਰਾਹ ਦੇ ਅੰਦਰ ਮੁਸ਼ਕਲਾਂ ਆਉਣੀਆਂ ਨੇ ਨਾ, ਉਹ ਵੀ ਇਕੱਲੇ ਦੇ ਰਾਹ ਵਿੱਚ ਹੀ ਆਉਣੀਆਂ ਨੇ, ਭੀੜ ਦੇ ਰਾਹ ਵਿੱਚ ਉਹ ਮੁਸ਼ਕਲਾਂ ਵੀ ਨਹੀਂ ਆਉਣੀਆਂ। ਕਿਉਂਕਿ ਜਿਹਨੇ ਹਿਮਾਲਿਆ ਪਰਬਤ ਤੋਂ ਰਹਿ ਹੀ ਥੱਲੇ ਜਾਣਾ ਹੈ, ਮੁਸ਼ਕਲਾਂ ਤੇ ਸਾਰੀਆਂ ਅੱਗੇ ਹੀ ਖਲੋਤੀਆਂ ਨੇ। ਜਿਵੇਂ ਜਿਵੇਂ ਬੰਦਾ ਉਚਾਈ ਤੇ ਜਾਂਦਾ ਹੈ, ਸ਼ਿਖਰ ਤੇ ਜਾਂਦਾ ਹੈ, ਉੱਚਾ ਉੱਠਦਾ ਹੈ, ਤਿਵੇਂ ਤਿਵੇਂ ਇਹਦੀਆਂ ਮੁਸ਼ਕਲਾਂ ਵੱਧਦੀਆਂ ਨੇ, ਸੌਖੀਆਂ ਨਹੀਂ ਹੁੰਦੀਆਂ। ਜਿਹੜੀ ਤਾੜੀ ਵੱਜਦੀ ਹੈ ਨਾ, ਤਾੜੀ ਤੇ ਉਦੋਂ ਵੱਜਦੀ ਜਦੋਂ ਬੰਦਾ ਕਿਧਰੇ ਜਾ ਕੇ ਝੰਡਾ ਝੁਲਾ ਦਿੰਦਾ ਹੈ ਵੀ ਮੈਂ ਸ਼ਿਖਰ ਤੇ ਪਹੁੰਚ ਗਿਆ।
ਉਸ ਤੋਂ ਪਹਿਲਾਂ ਬੜੀਆਂ ਜ਼ਿਆਦੀਆਂ ਮੁਸ਼ਕਲਾਂ ਦੇ ਦੌਰ ਵਿੱਚੋਂ ਦੀ ਨਿਕਲਣਾ ਪੈਂਦਾ ਹੈ, ਤੇ ਉਹ ਵੀ ਇਕੱਲੇ ਦੇ ਹਿੱਸੇ ਵਿੱਚ ਆਉਂਦੀਆਂ ਨੇ। ਕਿਉਂ? ਕਿਉਂਕਿ ਸਿਖਰ ਤੇ ਪਹੁੰਚਣ ਦਾ ਲਾਭ ਵੀ ਇਕੱਲੇ ਦੇ ਹਿੱਸੇ ਵਿੱਚ ਆਉਣਾ ਹੈ। ਇਸ ਤੋਂ ਅੱਗੇ ਚੱਲਣਾ ਹੈ। ਸਿਖਰ ਤੇ ਭੀੜ ਕਦੇ ਪਹੁੰਚੀ ਨਹੀਂ, ਪਹੁੰਚਦਾ ਸਿਰਫ ਇੱਕ ਹੈ। ਪਹੁੰਚਾਉਣ ਵਾਲੇ ਜ਼ਿਆਦਾ ਹੋ ਸਕਦੇ ਨੇ, ਮਦਦਗਾਰ ਜ਼ਿਆਦਾ ਹੋ ਸਕਦੇ ਨੇ। ਸਿਖਰ ਤੇ ਪਹੁੰਚਦਾ ਇੱਕ ਏ, ਪਰ ਜਦੋਂ ਤਾੜੀਆਂ ਵੱਜਦੀਆਂ ਨੇ ਨਾ, ਉਹ ਹਜ਼ਾਰਾਂ ਲੋਕਾਂ ਤੋਂ ਕੋਲੋਂ ਵੱਜਦੀਆਂ ਨੇ, ਹਜ਼ਾਰਾਂ ਲੋਕ ਤਾੜੀਆਂ ਵਜਾਉਣ ਵਾਲੇ ਮਿਲ ਜਾਂਦੇ ਨੇ। ਉੱਚਾ ਉੱਠਣ ਲਈ, ਸਿਖਰ ਤੇ ਪਹੁੰਚਣ ਲਈ ਤੁਹਾਡੇ ਅੰਦਰ ਦਾ ਇੱਕ ਹੋਣਾ, ਤੁਹਾਡੇ ਅੰਦਰ ਦਾ ਜਨੂੰਨ ਬਣਨਾ, ਇਹ ਬਹੁਤ ਵੱਡੀ ਇੱਕ ਕਲਾ ਹੈ। ਬਹੁਤ ਵੱਡਾ ਜਨੂੰਨ ਲੈ ਕੇ ਤੁਰਨਾ ਪੈਣਾ ਹੈ। ਤੇ ਜੇ ਵੇਖਦੇ ਰਹੇ, ਮੈਂ ਤੇ ਜਾਣਾ ਚਾਹੁੰਦਾ ਸਾਂ, ਆਹ ਨਾਲ ਦੇ ਨਹੀਂ ਤੁਰਦੇ, ਕਦੇ ਨਹੀਂ ਪਹੁੰਚ ਪਾਓਗੇ। ਮੈਂ ਤੇ ਤੁਰਨਾ ਚਾਹੁੰਦਾ ਸਾਂ, ਮੇਰਾ ਪਰਿਵਾਰ ਨਹੀਂ ਤੁਰਿਆ, ਪਤਨੀ ਨਹੀਂ ਤੁਰੀ, ਮੇਰਾ ਸਮਾਜ ਨਹੀਂ ਤੁਰਿਆ, ਮੇਰਾ ਪਿੰਡ ਜਾਂ ਸ਼ਹਿਰ ਨਹੀਂ ਤੁਰਿਆ, ਕਦੇ ਤੁਰ ਪਾਓਗੇ ਨਹੀਂ। ਜਿੰਨੇ ਪੈਗੰਬਰੀ ਪੁਰਸ਼ ਹੋਏ ਨੇ, ਜਿੰਨੇ ਸੂਰਮੇ ਯੋਧੇ ਹੋਏ ਨੇ, ਜਿਨ੍ਹਾਂ ਨੇ ਸਮਾਜ ਨੂੰ ਕੁਝ ਦਿੱਤਾ, ਸਮਾਜ ਦੀ ਝੋਲੀ ਵਿੱਚ ਪਾਇਆ, ਉਹ ਇਕੱਲੇ ਇਕੱਲੇ ਹੋ ਕੇ ਤੁਰੇ ਨੇ। ਕਦੇ ਵੀ ਭੀੜ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਭੀੜ ਮੇਰੇ ਨਾਲ ਏ ਜਾਂ ਮੇਰੇ ਨਾਲ ਨਹੀਂ ਹੈ। ਇੱਕ ਨੁਕਤਾ ਹੋਰ ਨੋਟ ਕਰ ਲਿਓ। ਜਿਹੜੀਆਂ ਭੀੜ ਦੀਆਂ ਸਲਾਹਾਂ ਹੁੰਦੀਆਂ ਨੇ ਨਾ, ਭੀੜ ਦੀਆਂ ਸਲਾਹਾਂ ਦੇ ਅੰਦਰ ਕੋਈ ਫੈਸਲਾ ਨਹੀਂ ਲੈ ਸਕੀਦਾ। ਤੇ ਭੀੜ ਦੀਆਂ ਸਲਾਹਾਂ ਬੰਦੇ ਨੂੰ ਅੱਗੇ ਵਧਣ ਤੋਂ ਤਕਰੀਬਨ ਤਕਰੀਬਨ ਰੋਕ ਲੈਂਦੀਆਂ ਨੇ। ਭੀੜ ਦੇ ਵਿੱਚ ਕਦੇ ਵੀ ਸਹੀ ਫੈਸਲਾ ਨਹੀਂ ਹੁੰਦਾ। ਇਕੱਲੇ ਉੱਠੋ, ਇਕੱਲੇ ਸਿਖਰ ਨੂੰ ਮਿੱਥੋ, ਇਕੱਲੇ ਚੋਟੀ ਨੂੰ ਮਿੱਥੋ, ਜਨੂੰਨ ਪਾਲੋ ਤੇ ਇਕੱਲੇ ਤੁਰਨ ਦਾ ਯਤਨ ਕਰੋ। ਜਦੋਂ ਤੁਸੀਂ ਭੀੜ ਵੱਲ ਵੇਖੋਗੇ ਤੇ ਭੀੜ ਕੋਲੋਂ 99% ਤੁਹਾਨੂੰ ਨੈਗੇਟਿਵਿਟੀ ਮਿਲੇਗੀ, ਨਕਾਰਾਤਮਕ ਵਿਚਾਰ ਮਿਲਣਗੇ, ਢਹਿੰਦੀ ਕਲਾ ਦੀ ਸੋਚ ਮਿਲੇਗੀ। ਉਹ ਛੱਡ, ਸਾਰੇ ਬੈਠੇ ਨੇ, ਤੂੰ ਕੀ ਕਰਨਾ ਜਾ ਕੇ, ਛੱਡ, ਕੀ ਕਰਨਾ ਹੈ, ਅੱਗੇ ਵਧੇਂਗਾ, ਮੁਸ਼ਕਲਾਂ ਆਉਣਗੀਆਂ, ਇੱਦਾਂ ਹੋਏਗਾ, ਇੱਦਾਂ ਹੋਏਗਾ। ਨੈਗੇਟਿਵਿਟੀ ਦੇਣ ਵਾਲੇ 99% ਲੋਕ ਮਿਲਣਗੇ, ਪਰ ਕੋਈ ਇੱਕ ਵਿਰਲਾ ਪੋਜ਼ਿਟਿਵਿਟੀ ਦੇ ਕੇ ਤੁਹਾਨੂੰ ਤੋਰਨ ਵਾਲਾ ਮਦਦਗਾਰ ਬਣ ਸਕਦਾ ਹੈ। ਤੁਰਨਾ ਇਕੱਲੇ ਪਏਗਾ। ਲੋਕ ਤਾੜੀਆਂ ਮਾਰਨਗੇ, ਲੈ ਚੱਲਿਆ ਕੁਛ ਪਾਉਣ ਵਾਸਤੇ, ਮਜ਼ਾਕ ਕਰਨਗੇ। ਪਰ ਜਦੋਂ ਤੁਸੀਂ ਚੱਲਦੇ ਗਏ, ਚੱਲਦੇ ਗਏ, ਲੋਕਾਂ ਦੀਆਂ ਤਾੜੀਆਂ ਬੰਦ ਹੋ ਜਾਣਗੀਆਂ, ਉਹਨਾਂ ਦੇ ਮਜ਼ਾਕ ਬੰਦ ਹੋ ਜਾਣਗੇ। ਜਦੋਂ ਤੁਸੀਂ ਸਿਖਰ ਤੇ ਪਹੁੰਚ ਗਏ ਤੇ ਲੋਕ ਤੁਹਾਡੀ ਐਗਜ਼ਾਮਪਲ ਸੈੱਟ ਕਰਕੇ ਲੋਕਾਂ ਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦੇਣਗੇ। ਮੈਂ ਤੇ ਕਰਦਾ ਸਾਂ ਮਜ਼ਾਕ, ਉਹ ਪਹੁੰਚ ਹੀ ਗਿਆ ਹੈ ਆਪਣੇ ਟਿਕਾਣੇ ਦੇ ਉੱਤੇ।
ਹਿੰਮਤ ਸ਼ਿਖਰ ਤੱਕ ਪਹੁੰਚਣ 'ਚ ਬਹੁਤ ਵੱਡੀ ਮਦਦਗਾਰ ਹੈ, ਰੀੜ੍ਹ ਦੀ ਹੱਡੀ ਦਾ ਕੰਮ ਕਰਦੀ ਹੈ। ਬਹੁਤ ਸਾਰੇ ਲੋਕ ਭੀੜ ਦੀ ਪਰਵਾਹ ਕਰਕੇ ਸ਼ਿਖਰ ਦੇ ਨੇੜੇ ਹੋ ਕੇ ਵੀ ਪਹੁੰਚ ਨਹੀਂ ਬਣਾ ਸਕਦੇ। ਕਿਉਂ? ਕਿਉਂਕਿ ਭੀੜ ਵੱਲ ਵੇਖਦੇ ਰਹਿੰਦੇ ਨੇ ਵੀ ਭੀੜ ਕੀ ਕਹੇਗੀ, ਭੀੜ ਕਿੱਦਾਂ ਸੋਚੇਗੀ, ਕੋਈ ਨਾਲ ਤੁਰਨ ਵਾਲਾ ਨਹੀਂ ਹੈ, ਇਸ ਕਰਕੇ। ਤੋ ਪਿਆਰਿਓ, ਇਕੱਲੇ ਤੁਰੋ, ਉੱਠੋ, ਹਿੰਮਤ ਕਰੋ ਤਾਂ ਕਿ ਆਪਣੇ ਸ਼ਿਖਰ ਤੇ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।